ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲੇ ਆ ਜੀ ਪਿੰਡ ਲਚਕਾਣੀ, ਕਿਉਂਕਿ ਆਪਾਂ ਨੇ ਜਾਣਾ ਅੱਜ pal kharoud ਨੂੰ ਮਿਲਣ। ਤੇ ਅਸੀਂ ਪਹਿਲਾਂ ਵੀ ਜਾ ਕੇ ਆਏ ਸੀਗੇ, ਉਦੋਂ ਮਨਿੰਦਰ ਆਇਆ ਹੋਇਆ ਸੀਗਾ ਜਦੋਂ ਅਸੀਂ ਗਏ ਸੀਗੇ। ਤੇ ਹੁਣ ਅਸੀਂ ਚੱਲੇ ਆ। ਚਲੋ ਜੀ, ਵੀ ਜਿੰਨੀ ਕੁ ਪਹੁੰਚ ਹੁੰਦੀ ਆ ਓਨੀ ਕੁ ਸੇਵਾ ਕਰਨੀ ਚਾਹੀਦੀ ਆ। ਤੇ ਜਿੰਨੇ ਕੁ ਬੱਚਿਆਂ ਨੂੰ ਆਪਾਂ ਨੇ ਪੈਸੇ ਭੇਜੇ ਸੀਗੇ, ਆਪਾਂ ਨੇ ਅੱਜ ਉੱਥੇ ਦੇ ਕੇ ਆਉਣੇ ਨੇ। ਹਰ ਕਿਸੇ ਨੂੰ ਹੈਲਪ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਗੁੰਜਾਇਸ਼ ਹੈਗੀ ਹੈ। ਚਲੋ ਜਿੰਨੀ ਕੁ ਵੀ ਹੈਗੀ ਆ, ਇਹ ਨਹੀਂ ਵੀ ਬਹੁਤ ਜ਼ਿਆਦਾ, ਥੋੜ੍ਹੀ ਤੋਂ ਥੋੜ੍ਹੀ ਕੁਛ ਖਾਣ ਲਈ ਲੈ ਜਾਓ ਉਹਨਾਂ ਨੂੰ ਤੇ ਕੁਛ ਵੀ ਲੈ ਜਾਓ, ਬੜਾ ਖੁਸ਼ ਹੁੰਦੇ ਨੇ ਜਦੋਂ ਉਹਨਾਂ ਨੂੰ ਮਿਲਣ ਜਾਂਦੇ ਆ। ਕਿਉਂਕਿ ਕਾਫੀ ਜਾਣੇ ਤਾਂ ਬਹੁਤ ਹੀ ਵਧੀਆ ਠੀਕ ਹੋ ਗਏ। ਐਡੀ ਵੱਡੀ ਸੇਵਾ ਕਰਨਾ ਵੀ ਬਸ ਇੱਕ ਰੱਬੀ ਰੂਹ ਹੀ ਆ ਉਹ ਜਿਹੜੀ ਇੰਨੀ ਸੇਵਾ ਕਰਦਾ, ਕਿੱਡੀ ਕਿੱਡੀ ਦੂਰੋਂ ਜਾ ਕੇ ਲੈ ਕੇ ਆਉਂਦੇ ਨੇ ਉਹ। ਤੇ ਵਾਹਿਗੁਰੂ ਉਹਦੇ ਤੇ ਇੱਦਾਂ ਹੀ ਕਿਰਪਾ ਬਣਾਈ ਰੱਖੇ ਸਦਾ ਲਈ, ਉਹ ਇੱਦਾਂ ਹੀ ਸੇਵਾ ਕਰਦਾ ਰਹੇ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਲਚਕਾਣੀ। ਇਹ ਕੱਲ ਤਾਂ ਧੋਤੇ ਹੋਏ ਡੈਡੀ, ਵੀਰੇ ਨੂੰ ਕਾਹਤੇ ਸਾਫ਼ ਕਰਨ ਲਾਇਆ ਵਿਚਾਰੇ ਨੂੰ?
ਦਰਸ਼ਨ
ਹਾਂ,
ਨਹੀਂ, ਮਾੜੀ ਜਿਹੀ ਮੱਟੀ ਦਾ ਉਹ
ਮੇਰੇ ਵੀਰ, ਮੈਂ ਇਹਦੀ ਗੱਡੀ ਆ, ਮੇਰੀ ਗੱਡੀ ਕਿੱਥੇ?
ਗੰਦ ਪੈ ਗਈ ਸੀ।
ਮੈਂ ਤਾਂ ਨਹੀਂ ਕੁਝ ਕਿਹਾ ਹੈਂ।
ਨਾ ਤੁਸੀਂ ਗਿਆ ਗੱਡੀ ਸਭ ਚਾਹੀਦੀ ਹੈ ਡਰਾਈਵਰ ਨੂੰ, ਕੋਈ ਵੀ ਗੱਡੀ ਹੋਵੇ ਫੇਰ ਕਹੇ ਗੱਡੀ ਪਤਾ ਲੱਗੇ ਵੀ ਕਿਹਦੀ ਜਾਂਦੀ ਆ।
ਹਾਂ, ਆਪ ਚਾਹੀਦੀ ਆ। ਹਾਂ, ਮੈਂ ਤਾਂ ਕੁਝ ਨਹੀਂ ਕਿਹਾ, ਗੱਡੀ ਤਾਂ ਇਹਦੀ ਆ।
ਜੋ ਗੱਡੀ ਲਿਬੜੀ ਅਗਲਾ ਝਾਕਦੇ ਆ, ਅਗਲਾ ਕਹਿੰਦਾ ਲਿਬੜੀ ਗੱਡੀ ਆ।
ਹਾਂ, ਨਾਲੇ ਪਤਾ ਲੱਗੇ ਵੀ ਮਾਂ ਜੀਤੀ ਮਾਂਗਟ ਦੀ ਗੱਡੀ ਜਟਾਣੇ ਵਾਲੀ ਦੀ ਜਾਂਦੀ ਆ।
ਤੁਹਾਨੂੰ ਪਤਾ ਕੀ ਗੱਲ ਆ, ਜਿਹੜਾ ਬੱਬੂ ਆ ਉਹਨਾਂ ਦਾ ਦੋਸਤ ਹੈ ਇੱਥੇ ਡੇਲੀ ਇੱਕ ਗੱਡੀ ਡੇਲੀ ਕਿਤੇ ਵੀ ਜਾਣਾ ਉਹਨਾਂ ਨੇ ਗੱਡੀ
ਸਾਨੂੰ ਕਿਹਨੇ ਕੋਈ ਦੇਖਣਾ? ਹਾਂ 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 ਹਾਂ।
ਨਹੀਂ, ਸਾਫ਼ ਤਾਂ ਚਾਹੀਦੀ ਆ ਵੀਰੇ, ਵਧੀਆ ਲੱਗਦੀ ਆ।
ਚਮਕਾ ਕੇ ਖੜੀ ਆ, ਉਹਨਾਂ ਨੇ ਧੋ ਕੇ ਰੱਖਣੀ ਆ ਗੱਡੀ।
ਸੁਣ, ਅਸੀਂ ਤਾਂ ਇਹਨਾਂ ਦੀ ਮੰਮੀ ਪਾਣੀ ਮਾਰ ਦਿੰਦੀ ਆ, ਮੈਂ ਲੀਰ ਗਿੱਲੀ ਕਰਕੇ ਮਾਰ ਦਿੰਦੇ, ਫੇਰ ਪਾਣੀ। ਅਸੀਂ ਤਾਂ ਇਹਨੂੰ 30 ਕੁ ਲੀਟਰ ਨਾਲ ਧੋ ਦਿੰਦੇ ਆ, 20 ਕੁ ਨਾਲ।
ਇੱਥੇ ਆ ਬਾਹਰ ਕੱਢਦੇ ਕੰਮ।
ਹਾਂ, ਇੱਥੇ ਹੀ, ਇੱਥੇ ਹੀ।
ਨਹੀਂ, ਉਰੇ ਧੋ ਲੈਣੇ ਵੀਰੇ ਅੰਦਰ ਹੀ।
ਲਿਆ ਭਾਈ, ਮੈਂ ਮਾਰ ਦਿੰਦਾ ਕੱਪੜਾ ਜੇ ਤੂੰ ਆ।
ਚਲੋ
ਚਲੋ
ਜਦੋਂ ਸਾਫ਼ ਹੋ ਗਿਆ।
ਹੈਂ,
ਆਉਣਾ ਕਿਹਨੇ ਸੀ ਲੈਣ ਆਇਆ ਤਾਂ ਹੈ ਨੀ ਕੋਈ।
ਇਹਦੀ ਮੈਡਮ ਨੇ ਬੈਠਣਾ, ਖੰਨੇ ਤੱਕ ਜਾਣਾ।
ਨਹੀਂ,
ਆਪਾਂ ਜੀ ਪਹੁੰਚ ਗਏ। ਆਪਣਾ ਫਰਜ਼ Sewa Society Lachkani.
ਹਾਂ, ਲਚਕਾਣੀ
ਠੀਕ ਆ ਹੁਣ
ਹਾਂਜੀ, ਇਹ ਤੇਰੇ ਕਿਹੜੇ ਪਿੰਡ ਦਾ ਬੰਦਾ? ਜਟਾਣੇ ਦਾ ਜਾਣਦਾ।
ਜਾਣਦਾ, ਪਹਿਚਾਣ ਲਿਆ।
ਕਿੱਥੇ ਘਰ ਹੈ ਇਹਨਾਂ ਦਾ?
ਫੇਰ ਉਹਨਾਂ ਦਾ ਪਾਪਾ ਨਾ
ਹਾਂ
ਹਰਮਨ ਉਹਨਾਂ ਦਾ। ਹਾਂ, ਤੇ ਮੁੰਡੇ ਦੇ ਘਰ।
ਦੇਖ ਲਓ, ਸਾਰਾ ਕੁ ਪਹਿਚਾਣ ਲਿਆ।
ਪਹਿਚਾਣਿਆ ਜੀ?
ਹਾਂਜੀ, ਮਿਲਾਂਗੇ।
ਹਾਂਜੀ, ਇਹਨਾਂ ਦੇ ਪਿੰਡੋਂ ਲੈ ਕੇ ਆਂਦੇ ਨੇ ਅਸੀਂ।
ਇਹ ਮਿਲਦੇ ਰਹਿੰਦੇ ਜਦ ਪੜ੍ਹਦੇ ਸੀ ਨਾ ਉੱਥੇ ਆਪਣੇ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਤਾਂ ਬਹੁਤ ਠੀਕ ਹੈ ਜੀ ਪ੍ਰਦੀਪ। ਹੁਣ ਤਾਂ ਮਤਲਬ ਇਹ ਨਾ ਜੀ, ਜਿਵੇਂ ਹਸਪੀਟਲ ਆਪਾਂ ਮਰੀਜ਼ ਐਡਮਿਟ ਕਰਾਉਂਦੇ ਹਾਂ, ਉੱਥੇ ਸਾਂਭਦਾ ਵੀ ਆ ਨਾਲ ਜੀ।
ਹਾਂਜੀ, ਬਹੁਤ ਠੀਕ ਆ। ਹਾਂਜੀ ਹਾਂਜੀ।
ਪਹਿਲਾਂ ਤਾਂ ਕਿਤੇ ਇਹਨੂੰ ਆਪਣੀ ਸੰਭਾਲ ਲਈ ਬੰਦਾ ਚਾਹੀਦਾ ਸੀ, ਹੁਣ ਅੱਜ ਇਹ ਦੂਜੇ ਮਰੀਜ਼ਾਂ ਨੂੰ ਸਾਂਭ ਲੈਂਦਾ ਜੀ।
ਅੱਛਾ। ਹਾਂਜੀ ਹਾਂਜੀ। ਨਹੀਂ, ਦੂਜਿਆਂ ਨੂੰ ਸੰਭਾਲਦਾ ਨਹੀਂ,
ਜੀ ਬਿਲਕੁਲ।
ਨਹੀਂ, ਬਹੁਤ ਸੋਹਣਾ।
ਠੀਕ ਆ ਹੁਣ।
ਠੀਕ ਆ ਬਹੁਤ ਹੁਣ ਤਾਂ ਨਾ।
ਡੈਡੀ ਨੇ ਕਰ ਲੈਣਾ ਗੱਲ, ਫੋਨ ਕਰ ਲੈਣਾ ਮੰਮੀ ਨੇ ਵੀ। ਹਾਂਜੀ,
ਇਹਦੀ ਮੰਮੀ ਡੈਡੀ ਨੂੰ ਜਾ ਕੇ ਮਿਲੀ, ਦੱਸੀ ਵੀ ਮੈਂ ਜਾ ਕੇ ਆਇਆ।
ਜ਼ਰੂਰ ਜੀ, ਜ਼ਰੂਰ ਮਿਲਾਂਗੇ। ਹਾਂ, ਜ਼ਰੂਰ ਮਿਲਾਂਗੇ ਜੀ।
ਠੀਕ ਆ, ਕੋਈ ਸੁਨੇਹਾ ਤਾਂ ਨਹੀਂ ਦੇਣਾ ਤੈਂ?
ਹੁਣ ਠੀਕ ਆ।
ਇਹ ਕਹਿੰਦੀ ਵੀ ਠੀਕ ਠਾਕ ਸੀਗਾ, ਨਾਲੇ ਬਾਹਰ ਤੁਰਦਾ ਫਿਰਦਾ ਸੀਗਾ।
ਵਧੀਆ, ਪੂਰੇ ਠੀਕ ਠਾਕ ਆ।
ਅੱਛਾ ਗੱਲ।
ਹਾਂ, ਨਹੀਂ, ਹੁਣ ਤਾਂ ਬਹੁਤ ਠੀਕ ਆ।
ਹਾਂਜੀ ਬਿਲਕੁਲ।
ਚਲੋ ਓਕੇ ਪੁੱਤ, ਕਰੋ ਕੰਮ।
ਹੁਣ ਤਾਂ ਜੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਫਰਕ ਹੈ ਜੀ।
ਹਾਂ, ਨਹੀਂ, ਬਹੁਤ ਫਰਕ ਆ ਵੀਰੇ।
ਹਾਂਜੀ।
ਅੱਜ ਉਹਨੂੰ ਮੈਂ ਪੁੱਛ ਕੇ ਹੁਣ ਹਟਿਆ।
ਹਾਂਜੀ।
ਉਹਨੇ ਪੁੱਛਿਆ ਇੱਧਰ ਪਿੰਡ, ਕਹਿੰਦਾ ਮੈਂ ਕਿਹਾ ਠੀਕ ਆ, ਕਹਿੰਦਾ ਠੀਕ ਆ।
ਹਾਂਜੀ, ਠੀਕ ਆ।
ਇੱਥੇ ਆ ਕੇ ਪਤਾ ਲੱਗਦਾ ਵੀ ਇਦਾਂ ਦੀਆਂ ਵੀ ਜ਼ਿੰਦਗੀਆਂ ਹੁੰਦੀਆਂ ਨੇ। ਬਹੁਤ।
ਉਰੇ ਆ ਕੇ ਪਤਾ ਲੱਗਾ ਵੀ ਪਰਮਾਤਮਾ ਕੀ ਚੀਜ਼।
ਹਾਂਜੀ, ਬਹੁਤ ਔਖੇ ਤੋਂ ਔਖੇ ਲੋਕ ਪਏ ਨੇ, ਬਹੁਤ ਮਹਾਰਾਜ ਨੇ ਆਪਾਂ ਨੂੰ ਸੁੱਖ ਦਿੱਤਾ ਹੋਇਆ।
ਹਾਂ, ਦੇਖ ਲਾ ਜੀਤੀ ਆਪਣੇ ਪਿੰਡ ਦੇ ਮੁੰਡੇ ਨੂੰ ਇਹ ਲੈ ਕੇ ਗਿਆ ਲੜਕੇ ਨੂੰ।
ਹਾਂਜੀ, ਉਹ ਵੀ ਵੀਰ ਬਹੁਤ ਪਿਆਰ ਕਰ ਰਿਹਾ ਆ ਕਿ ਮੇਰੇ ਪਿੰਡ ਤੋਂ ਆਏ ਨੇ। ਤੇ ਵੀਰ ਜੀ ਆਪਾਂ ਨੂੰ ਸਾਰੇ ਪਰਿਵਾਰ ਨਾਲ ਮਿਲਾ ਰਹੇ ਨੇ। ਮੈਂ ਵੀ ਡੈਡ ਜੀ ਨਾਲ ਗੱਲ ਕਰਦੀ ਸੀ, ਮੈਂ ਕਿਹਾ ਵੀ ਇੱਥੇ ਆ ਕੇ ਪਤਾ ਲੱਗਦਾ ਕਿ ਜ਼ਿੰਦਗੀ ਕੀ ਆ।
ਕੀ ਜ਼ਿੰਦਗੀ ਆ,
ਵੀ ਆਪਾਂ ਕਹਿੰਦੇ ਰਹਿੰਦੇ ਆ ਕਿ ਔਖੇ ਆ, ਆਹ ਪ੍ਰੋਬਲਮ ਆ, ਪ੍ਰੋਬਲਮ ਆ,
ਸਾਡੇ ਤੋਂ ਵੱਧ ਔਖਾ ਕੌਣ ਹੋ ਸਕਦਾ ਹਨਾ।
ਜਿਨ੍ਹਾਂ ਦੇ ਪਰਿਵਾਰ ਵੀ ਛੱਡ ਦਿੰਦੇ ਨੇ ਤੇ ਵੀਰ ਮਸੀਹਾ ਬਣ ਕੇ ਉਹਨਾਂ ਦੀ ਹੈਲਪ ਕਰ ਰਿਹਾ ਆ, ਕਿੰਨੀ ਵੱਡੀ ਗੱਲ ਆ।
ਸਾਰੇ ਛੱਡ ਦਿੰਦੇ ਨੇ। ਬਹੁਤ ਵੱਡਾ ਯੋਗਦਾਨ ਆ, ਇਸ ਤੋਂ ਵੱਡੀ ਸੇਵਾ ਤਾਂ ਕੋਈ ਹੋ ਹੀ ਨਹੀਂ ਸਕਦੀ ਹੈ ਨਾ।
ਤੇ ਇੱਕ ਵਾਰੀ ਟਾਈਮ ਕੱਢ ਕੇ ਜ਼ਰੂਰ ਗੇੜਾ ਮਾਰ ਕੇ ਜਾਇਓ, ਜੇ ਕੋਈ ਹੈਲਪ ਨਹੀਂ ਵੀ ਕਰ ਸਕਦੇ ਦੇਖਣ ਜ਼ਰੂਰ ਆਇਓ।
ਮਿਲ ਕੇ ਜਾਓ ਹਨਾ, ਹਾਂ ਮਿਲ ਕੇ ਜਾਓ, ਇਹਨਾਂ ਨੂੰ ਖੁਸ਼ੀ ਮਿਲਦੀ ਆ।
ਹਾਂਜੀ। ਹਾਂਜੀ।
ਬਾਕੀ ਇੱਦਾਂ ਭੈਣੇ ਹੈ ਨਾ, ਕਈ ਬੰਦੇ ਮਤਲਬ ਜਿੱਦ ਵੀ ਕਰ ਲੈਂਦੇ ਨੇ, ਕਈਆਂ ਦੀ ਦੋਸਤੀ ਵੀ ਹੈ ਜੀ ਆਪਸ 'ਚ। ਜਿਵੇਂ ਜਿਹੜਾ ਮੈਂ ਗਗਨ ਮੁੰਡਾ ਤੁਹਾਨੂੰ ਦੱਸਿਆ ਜੀ, ਉਹਦੀ ਰੂਟੀਨ ਕੀ ਹੈ ਭੈਣੇ, ਜੇ ਉਹਨੂੰ ਕੋਈ ਵੀ ਮਤਲਬ ਕਿਸੇ ਦੇ ਵੀ ਬੂਟ ਨਹੀਂ ਲੱਭਦੇ ਤਾਂ ਗਗਨ ਨੂੰ ਫੜੋ, ਉਹ ਦੱਸੂਗਾ ਮੈਂ ਕਿੱਥੇ ਲੁਕੋਏ ਨੇ। ਭੈਣੇ ਘਰ ਤੋਂ ਜਦੋਂ ਪ੍ਰਸ਼ਾਦਾ ਆਉਂਦਾ, ਉਹ ਪੌਣੇ ਜਿਹੜੇ ਰੋਟੀਆਂ ਵਾਲੇ ਨੇ, ਉਹ ਜਦੋਂ ਉਰੇ ਆ ਜਾਂਦੇ ਨੇ, ਜੇ ਉਰੇ ਮਤਲਬ 100 ਪੌਣਾ ਆ ਗਿਆ ਤਾਂ ਘਰੇ 10 ਹੀ ਵਾਪਸ ਜਾਣਗੇ ਜੀ। ਉਹ ਕੀ ਕਰਦਾ, ਇਕੱਠੇ ਕਰਕੇ ਸੀਮਿੰਟ ਵਾਲੇ ਰੂਮ 'ਚ ਛੱਡ ਆਉਂਦਾ ਜੀ ਉੱਥੇ। ਹੁਣ ਮੰਮੀ ਨੇ ਆ ਕੇ ਘਰੇ ਸਪੈਸ਼ਲ ਉਰੇ ਕਹਿ ਕੇ ਗਈ ਵੀ ਗਗਨ ਤੂੰ ਪੌਣੇ ਕਿੱਥੇ ਲੁਕਾਉਣਾ, ਮੰਨਦਾ ਨਹੀਂ, ਫਿਰ ਮੰਨ ਜਾਂਦਾ ਵੀ ਮੈਂ ਲੁਕੋਏ ਨੇ। ਮਤਲਬ ਜੇ ਕਿਸੇ ਦੀ ਚੀਜ਼ ਨਹੀਂ ਲੱਭਦੀ ਤਾਂ ਉਹ ਗਗਨ ਨੂੰ ਪੁੱਛੋ, ਮਾੜਾ ਜਿਹਾ ਝਿੜਕ ਦੋ ਬਸ ਵੀ ਗਗਨ ਦੱਸ ਕਿੱਥੇ ਆ, ਉਹ ਜਦੇ ਦੱਸ ਦੂ ਤੁਹਾਡੀ ਆਹ ਲੁਕੋਈ।
ਅੱਛਾ ਅੱਛਾ, ਇਹ ਦੱਸੋ, ਤੁਸੀਂ ਕਈ ਵਾਰੀ ਕਿਹਾ ਵੀ ਇਹ ਟੈਟ ਟੈਟ ਬੈਠੇ ਨੇ, ਇਹ ਟੈਟ ਬੈਠਣ ਦਾ ਕੀ ਕਾਰਨ ਹੈ?
ਹਾਂਜੀ ਹਾਂਜੀ। ਕਿਉਂ ਬਸ ਜਿਵੇਂ ਮਤਲਬ ਜਿੱਥੇ ਜਗ੍ਹਾ ਮਿਲ ਗਈ ਜੀ ਉੱਦਾਂ ਹੀ ਬਹਿ ਜਾਂਦੇ ਨੇ। ਜਿੱਦਾਂ ਦੂਜੀ ਇੱਕ ਦੋਸਤੀ ਹੁੰਦੀ ਹੈ ਹਰੇਕ ਬੰਦੇ ਦੀ ਨਾ ਇੱਕ ਦੂਜੇ ਨਾਲ ਵੀ ਮੈਂ ਇਹਦੇ ਕੋਲ ਹੀ ਬੈਠੂੰਗਾ, ਇਹ ਰੂਟੀਨ ਬਣੀ ਹੁੰਦੀ ਹੈ ਜੀ ਵੀ ਮੈਂ ਇੱਥੇ ਬੈਠੂੰਗਾ।
ਹਾਂ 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 ਹਾਂ। ਰੂਟੀਨ ਮਨ ਦੇ ਵਿੱਚ
ਹਾਂਜੀ ਜੀ, ਇਹ ਰੂਟੀਨ ਹੁੰਦੀ ਹੈ, ਮੈਂ ਇੱਥੇ ਹੀ ਬੈਠੂੰਗਾ, ਇੱਥੇ ਹੀ ਪਾਊਂਗਾ, ਮੇਰੇ ਆਹ ਕੱਪੜੇ ਨੇ ਜੀ।
ਜਿਵੇਂ ਆਪਾਂ ਕੋਈ ਮੇਲੇ ਜਾਣਾ ਜਾਂ ਵਿਆਹ ਸ਼ਾਦੀ ਜਾਣਾ ਜਾਂ ਧਾਰਮਿਕ ਸਥਾਨ 'ਤੇ ਜਾਣਾ, ਵੀ ਮੈਂ ਤੇਰੇ ਨਾਲ ਹੀ ਜਾਣਾ, ਉਹ ਰੂਟੀਨ ਉਰੇ ਵੀ ਚੱਲਦੀ ਇਹਨਾਂ ਦੀ।
ਜੀ ਜੀ, ਤੇਰੇ ਨਾਲ ਜਾਊਂਗਾ ਜੀ। ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ ਜੀ।
ਹੈਂ।
ਹੁਣ ਵਿੱਚ ਕਾਫੀ ਬੰਦੇ ਨੇ, ਮਤਲਬ ਦੋ ਦੋ ਜਣਿਆਂ ਦੀ ਦੋਸਤੀ ਆ ਜੀ।
ਹਾਂ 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 ਹਾਂ
ਹੁਣ ਗਗਨ ਜੇ ਉਹ ਕੋਈ ਚੀਜ਼ ਉਹਨੂੰ ਖਾਣ ਨੂੰ ਮਿਲੂਗੀ ਤਾਂ ਉਹ ਆਪਣੇ ਦੋਸਤ ਨੂੰ ਇਹ ਦੇ ਕੇ ਆਊਗਾ, ਦੂਜੇ ਨੂੰ ਨਹੀਂ ਦਿੰਦਾ ਰਸਤੇ 'ਚ ਜੀ।
ਹਾਂ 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 ਹਾਂ
ਮਤਲਬ ਹੈਗੇ ਇੱਦਾਂ ਦੋ ਤਿੰਨ ਬੰਦੇ ਜੀ।
ਹਾਂ, ਠੀਕ ਠੀਕ।
ਬਾਕੀ ਬੜੇ ਵਧੀਆ ਚੜ੍ਹਦੀ ਕਲਾ ਦੇ ਵਿੱਚ ਜੀਵਨ ਜੀ।
ਚਲੋ, ਮਿਲ ਕੇ ਤੁਹਾਨੂੰ ਬੜੇ ਖੁਸ਼ ਹੋਏ, ਤੁਸੀਂ ਬੜੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ।
ਹਾਂਜੀ, ਬਹੁਤ ਸ਼ੁਕਰਾਨਾ, ਬਹੁਤ ਸ਼ੁਕਰਾਨਾ ਜੀ, ਆਪ ਜੀ ਦਾ ਬਹੁਤ ਧੰਨਵਾਦ।
ਇਹ ਜਿਹੜਾ ਵੀ ਨਹੀਂ ਸਾਡਾ ਇੱਥੇ ਤੱਕ ਆਉਣਾ, ਇਹ ਤਾਂ ਮਾਲਕ ਦੀ ਕਿਰਪਾ।
ਤੁਸੀਂ
ਅਸੀਂ ਵੀ ਸਮੇਂ, ਹਾਂ, ਅਸੀਂ ਵੀ ਪ੍ਰਚਾਰ ਕਰਾਂਗੇ।
ਪਰਿਵਾਰ ਨੇ ਇੰਨੀ ਸਪੋਰਟ ਕਰੀ ਜੀ, ਦਿਲੋਂ ਧੰਨਵਾਦ ਜੀ।
ਪਿੰਡ ਮੇਰੇ ਕਈ ਸਾਮੀ ਬਹੁਤ ਵਧੀਆ ਤਕੜੇ ਬੰਦੇ ਨੇ, ਉਹਨਾਂ ਨੂੰ ਮੈਂ ਵੀ ਦੱਸੂਗਾ ਜਿੰਨਾ ਹੋਇਆ ਉਹਨਾਂ ਨੂੰ ਕਹਿ ਕੇ, ਜੇ ਉਹਨਾਂ ਦੀ ਸ਼ਰਧਾ ਹੋਈ।
ਜੀ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜ਼ਰੂਰ।
ਆਪ ਜੀ ਦਾ ਧੰਨਵਾਦ ਭੈਣੇ, ਬਾਈ ਮਨੀ ਉਹਨਾਂ ਨੂੰ ਵੀ ਬਹੁਤ ਧੰਨਵਾਦ ਭੈਣੇ। ਅਸੀਂ ਸ਼ੁਕਰਾਨਾ ਕਰਦੇ ਹਾਂ ਇੱਦਾਂ ਦੇ ਇਨਸਾਨਾਂ ਦਾ ਜਿਹੜੇ ਇੰਨੀ ਦੂਰ ਰਹਿ ਕੇ ਔਰ ਪੰਜਾਬ ਦੇ ਭਲੇ ਦੇ ਕੋਈ ਵੀ ਕਾਰਜ ਹੋਵੇ, ਚਾਹੇ ਉਹ ਆਸ਼ਰਮ ਦਾ ਹੋਵੇ, ਜੋ ਯੋਗਦਾਨ ਪਾਉਂਦੇ ਨੇ। ਆਪ ਜੀ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਸਪੋਰਟ ਕੀਤੀ ਭੈਣੇ, ਦਿਲੋਂ ਧੰਨਵਾਦ। ਅਸੀਂ ਮਤਲਬ ਇਹ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ, ਆਪ ਜੀ ਆਏ, ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਆ ਭੈਣੇ। ਸ਼ੁਕਰਾਨਾ ਜੀ, ਬਹੁਤ ਸ਼ੁਕਰਾਨਾ ਜੀ।
ਔਰ ਉਰੇ ਹੁਣ 100 ਕੁ ਮੈਂਬਰ ਭੈਣੇ ਰਹਿ ਰਿਹਾ ਜੀ, 700 ਬੰਦਾ ਦਵਾਈ ਲੈਂਦਾ। ਹੁਣ ਜਗ੍ਹਾ ਦੀ ਕਮੀ, ਹੁਣ ਜਗ੍ਹਾ ਵੱਧ ਜੂਗੀ ਜੀ। ਆਉਣ ਵਾਲੇ 5-4 ਮਹੀਨਿਆਂ ਦੇ ਵਿੱਚ ਮਤਲਬ ਇਹ 200 ਦੇ ਕਰੀਬ ਮੈਂਬਰ ਹੋ ਜਾਣਗੇ ਜੀ। ਜ਼ਿਆਦਾਤਰ ਭੈਣੇ ਇਹ 90% ਪੰਜਾਬ ਦੇ ਨੇ, ਜਿਹੜੇ ਪੰਜਾਬੀ ਭਰਾ ਨੇ ਜਿਨ੍ਹਾਂ ਨੂੰ ਪ੍ਰੋਬਲਮ ਆਈ। ਹੁਣ ਵੀ ਅੱਗੇ ਜਿਹੜੇ ਵੀਰ ਲੈ ਕੇ ਆਉਣ, ਪੰਜਾਬ ਵਾਲੇ ਬਿਮਾਰ ਨੇ, ਉਹਨਾਂ ਨੂੰ ਇਹ ਲੈ ਕੇ ਆ ਰਹੇ ਹਨ ਜ਼ਿਆਦਾਤਰ ਜੀ।
ਜ਼ਿਆਦਾ ਬਹੁਤ ਜ਼ਿਲ੍ਹਾ ਕਿਹੜਾ ਪ੍ਰਭਾਵ ਹੁੰਦਾ ਇਹ ਚੀਜ਼ਾਂ ਤੋਂ?
ਜਿਹੜੇ ਤਾਂ ਜੀ ਬੰਧੂਆ ਮਜ਼ਦੂਰੀ ਆ ਜੀ, ਜਿਹੜੇ ਮਰੀਜ਼ਾਂ ਦੀ ਗਿਣਤੀ ਆ, ਉਹ ਤਾਂ ਜਲੰਧਰ, ਅੰਮ੍ਰਿਤਸਰ, ਲੁਧਿਆਣੇ ਵਾਲਾ ਏਰੀਆ ਜੀ।
ਅੱਛਾ
ਅਦਰਵਾਈਜ਼ ਕਿਤੋਂ ਸਾਨੂੰ ਵੀਡੀਓ ਨਹੀਂ ਆਉਂਦੀ ਜੀ।
ਅੱਛਾ,
ਜਲੰਧਰ ਦੇ ਵਿੱਚ ਬਹੁਤ ਮਰੀਜ਼ ਨੇ ਜੀ, ਹੱਦ ਤੋਂ ਵੱਧ। ਜਿਹੜੀ ਬੰਧੂਆ ਮਜ਼ਦੂਰੀ ਹੈ ਜੀ, ਉਹ ਭੈਣੇ ਅਜਨਾਲਾ ਏਰੀਆ, ਅੰਮ੍ਰਿਤਸਰ ਬਾਰਡਰ ਏਰੀਆ ਜੀ। ਉੱਥੇ ਕੀ ਹੈ ਜੀ, ਇਹਨਾਂ ਵੀਰਾਂ ਨੂੰ, ਮਾਨਸਿਕ ਪਰੇਸ਼ਾਨ ਬੰਦਿਆਂ ਨੂੰ ਰੇਲਵੇ ਸਟੇਸ਼ਨਾਂ ਤੋਂ ਫੜ ਲਿਆ ਜਾਂਦਾ। ਫਿਰ ਕਈ ਬੰਦੇ ਵੇਚਦੇ ਨੇ 10-10 ਹਜ਼ਾਰ 'ਤੇ ਜੀ। ਫਿਰ ਇੱਕ ਇੱਕ ਖੇਤ 'ਚ ਬੰਦੇ ਦੋ ਦੋ ਰੱਖੀ ਬੈਠੇ ਨੇ ਜੀ।
ਠੀਕ।
ਹਾਂਜੀ, ਇੱਦਾਂ ਮਤਲਬ
ਦੇਖ ਲਓ ਕਿੰਨਾ ਸੋਹਣਾ ਪ੍ਰਸ਼ਾਦਾ ਛਕਿਆ।
ਹਾਂਜੀ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਉਦੋਂ ਦੇ ਹਾਲਾਤ ਕੀ ਹੁੰਦੇ ਨੇ ਜੀ, ਬੜੀ ਖੁਸ਼ੀ ਹੁੰਦੀ ਹੈ।
ਹਾਂ।
ਔਰ ਸਾਰਾ ਸੰਗਤ ਦੀਆਂ ਦੁਆਵਾਂ ਨੇ ਜੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਇਹੋ ਜਿਹੀਆਂ ਕਿਰਪਾ ਕਰਦੇ ਨੇ। ਕਈ ਬੰਦੇ ਦੇ 15-15 ਸਾਲ ਤੋਂ ਸੰਗਲ ਸਾਡੇ ਤੋਂ ਵੀ ਕਾਬੂ ਨਹੀਂ ਆਉਂਦੇ ਤੇ ਉਰੇ ਆ ਕੇ ਉਹ ਵੀ ਵਧੀਆ ਜ਼ਿੰਦਗੀ ਜੀ ਰਹੇ ਨੇ ਜੀ।
ਜੇ ਇੱਕ ਇੱਥੇ ਧਾਰਮਿਕ ਸਥਾਨ ਛੋਟਾ ਬਣ ਜੂਵੇ, ਇਹਨਾਂ ਦੀ ਰੂਟੀਨ ਹੋ ਜੂ ਸਾਝਰੇ ਉੱਠਣ ਦੀ, ਇੱਕ ਦੂਜੇ ਨੂੰ ਦੇਖੋ ਦੇਖ ਬਹੁਤਾਂ ਨੂੰ ਹੋ ਜਾਂਦਾ ਵੀ ਭੋਗ ਪ੍ਰਸਾਦ ਲੈ ਕੇ ਆਵਾਂਗੇ, ਹੈਂ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਆਪ ਜੀ ਦੀ।
ਉਹਦੇ ਨਾਲ ਬੰਦੇ ਦਾ ਦਿਮਾਗ ਚੱਲ ਉਹ ਬਹੁਤ ਫਰਕ ਪੈ ਜਾਂਦਾ।
ਹਾਂਜੀ ਜੀ, ਅੱਗੇ ਜਾ ਕੇ ਨਾ ਜੀ ਉਰੇ ਗੁਰਦੁਆਰਾ ਸਾਹਿਬ ਜੀ, ਗਰਾਊਂਡ ਵੀ ਚਾਹੀਦਾ ਜੀ।
ਹੁਣ ਨੂੰ ਤਾਂ ਬਹੁਤ ਚੀਜ਼ਾਂ ਚਾਹੀਦੀਆਂ ਨੇ, ਇੱਕ ਛੋਟਾ ਜਿਹਾ ਗਰਾਊਂਡ ਵੀ ਚਾਹੀਦਾ ਜੀ। ਜੇ ਰਾਤ ਨੂੰ ਟੇਕੇ ਤਾਂ ਸੌਂ ਜਾਣ।
ਜੀ ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ,
ਸਾਡਾ ਇੱਕ ਅਫਸਰ ਸਾਹਿਬਾਨ ਸੀਗਾ, ਉਹਨੇ ਇੱਕ ਫੁੱਟਬਾਲ ਦੇ ਦੇਣੀ, ਕਹਿੰਦਾ ਸਾਲੇ ਹਾਕੀ ਦਾ ਸਾਰੀ ਤੋੜ ਦਿੰਦੇ ਨੇ, ਮਹਿੰਗੀਆਂ ਨੇ, ਉਹ ਸਾਰੀ ਪਲਟਨ ਨੂੰ ਪਾੜ ਦੇਣਾ, ਕੁੱਕਾ ਮਾਰ ਕੇ ਭੱਜਦੇ ਨੇ ਫਿਰੀ ਜਾਣਾ, ਇੱਕ ਦੂਜੇ ਦੇ ਵਿੱਚ ਹੀ ਲੱਗੀ ਜਾਣਾ, ਹੈਂ।
ਠੀਕ ਹੈ ਜੀ। ਹਾਂਜੀ ਬਿਲਕੁਲ, ਵਿੱਚ ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ।
ਉਹ ਇਹ ਲੇਕਿਨ ਹੌਲੀ ਹੌਲੀ ਹੋਊ
ਸਾਰਾ ਸੰਗਤ ਦੇ
ਹਾਂਜੀ ਬਿਲਕੁਲ,
ਇਹ ਸਾਰਾ
ਸਹਿਯੋਗ ਨਾਲ ਹੀ ਹੋਣਾ ਆ ਜੀ, ਸੰਗਤ ਦੇ ਸਹਿਯੋਗ ਨਾਲ ਹੀ ਆ।
ਹਾਂਜੀ ਭੈਣੇ ਜੀ, ਜੀ
ਸਾਰਾ ਹੀ ਇਹ ਕੰਮ ਸੰਗਤ ਔਰ ਪੈਸੇ ਦੀ ਸਹਿਯੋਗ ਨਾਲ ਹੀ।
ਜੀ। ਉਰੇ ਕੀ ਹੈ ਭੈਣੇ, ਜਿੰਨੀ ਸੰਗਤ ਆ ਨਾ ਜੀ, ਦੇਖੋ ਇੱਕ ਇੱਕ ਭੈਣੇ, ਇੱਕ ਇੱਕ ਜੇ ਆਪਾਂ ਕੱਪ ਦੀ ਵੀ ਗੱਲ ਕਰੀਏ, ਉਹ ਵੀ ਸੰਗਤ ਨੇ ਭੇਜਿਆ ਭੈਣੇ। ਉਰੇ ਜ਼ਿਆਦਾਤਰ ਚੀਜ਼ਾਂ ਦੀ ਮੰਗ ਆ ਜੀ, ਥੋੜ੍ਹੀ ਦਸਵੰਧ ਦੀ ਮੰਗ ਆ ਜੀ, ਜਿਹਦੇ ਚੋਂ ਇਹ ਘਰ ਚੱਲ ਰਿਹਾ। ਹੁਣ ਅੱਗੇ ਭੈਣੇ ਜਗ੍ਹਾ ਵਧੂਗੀ ਜੀ, ਤਾਂ ਜੋ ਵੱਡਾ ਸਾਰਾ ਘਰ ਬਣ ਸਕੇ, ਜਿਹੜਾ ਹੋਰ ਇੱਦਾਂ ਦੇ ਵੀਰਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ ਲਿਆ ਕੇ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਇਸ ਟਾਈਮ ਵੀ 800 ਦੇ ਕਰੀਬ ਮਰੀਜ਼ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਆ, ਤੇ ਅੱਗੇ ਅੱਗੇ ਵੱਧ ਰਹੇ ਨੇ। ਜਿਵੇਂ ਜਿਵੇਂ ਭੈਣੇ ਸੰਗਤ ਨੇ ਕੋਈ ਕਮੀ ਨਹੀਂ ਆਉਣ ਦਿੱਤੀ ਜੀ। ਮਤਲਬ ਚੁਣੌਤੀਆਂ ਹਰ ਰੋਜ਼ ਨੇ, ਇਹ ਨਹੀਂ ਹੈਗਾ ਵੀ ਚੁਣੌਤੀ ਨਹੀਂ ਹੈਗੀ ਜੀ। ਹੁਣ 100 ਮੈਂਬਰ, 100 ਦਾ 100 ਮਰੀਜ਼ ਬੈਠਾ ਆਪਣੇ ਘਰੇ ਜੀ। ਹਾਂਜੀ ਜੀ ਬਿਲਕੁਲ ਜੀ, ਪਰ ਸੰਗਤ ਨੇ ਪਿੱਠ ਨਹੀਂ ਲੱਗਣ ਦਿੱਤੀ ਜੀ।
ਚੁਣੌਤੀ ਦਾ ਪੈਰ ਪੈਰ ਤੇ ਇਹਨਾਂ ਦੇ ਜੇ ਆਪਾਂ ਕਹਿੰਦੇ ਆ।
ਹਾਂਜੀ
ਅੱਛਾ, ਜਦ ਬਹੁਤ ਬੜਾ ਪ੍ਰੋਗਰਾਮ ਹੋ ਜੂ, ਹੁਣ ਬੀਬੀਆਂ ਦਾ ਪ੍ਰੋਗਰਾਮ ਨਹੀਂ, ਫਿਰ ਬੀਬੀਆਂ ਦਾ ਵੀ ਬਣ ਜੂਗਾ।
ਜੀ। ਨਹੀਂ ਜੀ, ਬੀਬੀਆਂ ਦਾ ਨਹੀਂ, ਬਿਲਕੁਲ ਬਣੂਗਾ ਜੀ।
ਜੇ ਜਗ੍ਹਾ ਹੋਊਗੀ, ਬਣੂਗੀ ਤਾਂ ਹੀ ਬੀਬੀਆਂ ਭੈਣਾਂ ਦਾ ਪ੍ਰੋਗਰਾਮ ਬਣੂਗਾ, ਨਹੀਂ ਤਾਂ ਮੁਸ਼ਕਿਲ ਆ, ਹੈਂ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬੀਬੀਆਂ ਦਾ ਜੀ 6 ਮਹੀਨੇ ਤੋਂ ਬਾਅਦ, ਸਾਲ ਕੁ ਤੋਂ ਪਹਿਲਾਂ ਪਹਿਲਾਂ ਬਣ ਜੂਗਾ ਜੀ।
ਹਾਂ, ਕਿਉਂਕਿ ਬੀਬੀਆਂ ਹਾਂ ਸੈਪਰੇਟ ਕਾਫੀ ਖਾਣਾ ਪੀਣਾ, ਉੱਠਣਾ ਬੈਠਣਾ, ਉਹਨਾਂ ਦੇ ਫਿਰ ਬੀਬੀਆਂ ਵੀ ਦੋ ਚਾਰ ਚਾਹੀਦੀਆਂ ਨੇ ਜਿਹੜੀਆਂ ਆਪਾਂ ਰੱਖਾਂਗੇ, ਉਹਨਾਂ ਨੂੰ ਪੇ ਵੀ ਚਾਹੀਦੀ ਹੈ।
ਹਾਂਜੀ ਜੀ ਬਿਲਕੁਲ ਜੀ, ਬਿਲਕੁਲ। ਉਹਨਾਂ ਦਾ ਧਿਆਨ ਮਤਲਬ ਬਿਲਕੁਲ ਚਾਹੀਦਾ ਜੀ, ਪੇ ਵੀ ਦੇਣੀ ਪਊਗੀ ਜੀ।
ਹਾਂ,
ਬਿਲਕੁਲ ਬਿਲਕੁਲ। ਪਹਿਲਾਂ ਵੀ ਆਪਣੇ ਕੋਲ 2-3 ਬੀਬੀਆਂ ਰਹਿੰਦੀਆਂ ਸੀਗੀਆਂ ਜੀ, ਇੱਕ ਦੀ ਡੈਥ ਹੋ ਗਈ ਜੀ, ਦੋ ਚੱਲ ਗਈਆਂ ਜੀ। ਇੱਦਾਂ ਮਤਲਬ ਇੱਦਾਂ ਜਿਵੇਂ ਜਿਵੇਂ ਹੁਣ ਜਦੋਂ ਆਪਾਂ ਨੂੰ ਬੀਬੀਆਂ ਮਿਲਦੀਆਂ ਨੇ ਜੀ, ਆਪਾਂ ਕਿਸੇ ਹੋਰ ਆਸ਼ਰਮ 'ਚ ਭੇਜਦੇ ਹਾਂ ਭੈਣੇ।
ਚਲੋ ਜੀ,
ਹੁਣ ਨਾ ਜੀ ਆਉਣ ਵਾਲੇ ਸਮੇਂ 'ਚ ਥੋੜ੍ਹਾ ਟਾਈਮ ਹੀ ਜਾਂਦਾ ਵੀ ਆਪਾਂ ਬੀਬੀਆਂ ਦਾ ਵੀ, ਵੈਸੇ ਬੀਬੀਆਂ ਦੀ ਗਿਣਤੀ ਸੜਕਾਂ 'ਤੇ ਘੱਟ ਆ ਜੀ, ਮਾਨਸਿਕ ਪਰੇਸ਼ਾਨ ਬੰਦੇ ਵੱਧ ਨੇ ਜੀ, ਮੁੰਡੇ ਯੂਥ ਆ ਜੀ। ਉਰੇ ਵੀ ਤੁਸੀਂ ਦੇਖੋ ਜ਼ਿਆਦਾਤਰ ਤੁਹਾਨੂੰ ਯੂਥ ਮਿਲੂਗਾ ਭੈਣੇ। ਪਤਾ ਨਹੀਂ ਕੀ ਹੋ ਰਿਹਾ, ਦਿਮਾਗੀ ਇੰਨੀ ਪ੍ਰੋਬਲਮ ਵੱਧ ਰਹੀ ਹੈ ਜੀ। ਇੱਕ ਵੀਰ ਬੈਠਾ ਜੀ, ਉਹਨੇ ਬਾਹਰ ਦੀ ਟੈਨਸ਼ਨ ਲੈ ਲਈ ਸੀ, ਮੇਰਾ ਵੀਜ਼ਾ ਨਹੀਂ ਲੱਗਿਆ। ਅਸੀਂ ਇੰਨਾ ਔਖਾ ਲੈ ਕੇ ਆਏ, ਕੱਲ੍ਹ ਪਰਸੋਂ ਹੀ ਲੈ ਕੇ ਆਏ ਹਾਂ ਜੀ ਸੈਦ ਖੇੜੀ ਤੋਂ, ਰਾਜਪੁਰੇ ਤੋਂ। ਉਹ ਮਤਲਬ ਸਾਡੇ ਤੋਂ ਇੰਨਾ ਔਖਾ ਆਇਆ, ਮਤਲਬ ਇੱਕ ਤਰ੍ਹਾਂ ਨਾਲ ਫੜ ਕੇ ਲੈ ਕੇ ਆਏ ਚਾਰ ਜਣੇ ਜੀ, ਸਾਨੂੰ ਮਾਰਨ ਵੀ ਪੈਂਦਾ ਸੀ। ਉਹਨੇ ਮਾਂ ਬਾਪ ਵੀ ਘਰੋਂ ਕੱਢੇ ਹੋਏ ਸੀ ਆਪਦੇ। ਹੁਣ ਉੱਧਰ ਚਲੇ ਗਿਆ ਪ੍ਰਸ਼ਾਦਾ ਛਕ ਕੇ ਜੀ।
ਅਸੀਂ ਅਸੀਂ
ਪ੍ਰਸਾਦ ਬਾਬੇ
ਨਹੀਂ, ਉਹਨਾਂ ਨੇ
ਉਹਨਾਂ ਨੇ
ਬਾਬਾ ਜੀ।
ਕਿਹਾ ਇੱਕ ਦੋ ਲੈ ਲਓ ਬਸ।
ਕਿਹਾ ਡੈਡੀ ਪ੍ਰਸ਼ਾਦ ਜੇ ਲੈ ਲਓ।
ਬਸ ਬਹੁਤ ਨੇ ਦੋ।
ਨਹੀਂ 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 ਮਾਤਾ ਜੀ।
ਮੈਂ ਨਹੀਂ ਨਹੀਂ ਨਹੀਂ।
ਧੰਨਵਾਦ ਜੀ।
ਪ੍ਰਸ਼ਾਦ ਦਿੱਤਾ ਮੈਂ ਪ੍ਰਸ਼ਾਦ ਪਾ ਕੇ
ਡੈਡੀ ਪ੍ਰਸ਼ਾਦ ਕੋਈ ਨਾ, ਪ੍ਰਸ਼ਾਦ ਕੋਈ ਨਾ,
ਅੱਛਾ ਅੱਛਾ
ਦਵਾਇਆ।
ਉਹਨਾਂ ਨੂੰ ਦੇ।
ਅੱਛਾ ਜੀ, ਚੰਗਾ ਪੁੱਤ।
ਚਲੋ ਪੁੱਤ, ਫੇਰ ਆਵਾਂਗੇ ਮਿਲਣ ਤੈਨੂੰ, ਠੀਕ ਆ?
ਜਟਾਣੇ ਵਾਲਾ ਵੀਰਾ।
ਹੁਣ ਜੇ ਆਵਾਂਗਾ ਮੈਂ ਪਿੰਡੋਂ ਵੀ ਆਇਆ, ਤੇਰੀ ਮੰਮੀ ਨੂੰ ਨਾਲ ਲਿਆਵਾਂ।
ਤੈਨੂੰ ਮਿਲਾ ਕੇ ਲੈ ਕੇ ਜਾਵਾਂ, ਪਤਾ ਹੀ ਨਹੀਂ ਦਿਮਾਗ 'ਚ
ਕਹੇ ਵੀ ਮੰਮੀ ਨੂੰ ਲਿਆਉਂਦੇ ਉਥੋਂ ਬੱਸ ਚੜਾ ਦਿੰਦੇ।
ਪਰ ਆਪਾਂ ਰਹਿਣਾ ਸੀਗਾ ਨਾ,
ਨਹੀਂ ਰਿਹਾ ਹਨਾ।
ਹੈਂ?
ਆਪਾਂ ਰਹਿਣਾ ਸੀਗਾ ਨਾ।
ਨਹੀਂ, ਪਟਿਆਲੇ ਬੱਸ ਚੜਾ ਦਿੰਦੇ।
ਹਾਂਜੀ ਹਾਂ, ਇਹ ਤਾਂ ਸੀ।
ਮੰਮੀ ਨੂੰ ਪੱਕਾ ਲੈ ਕੇ ਆਵਾਂਗੇ, ਠੀਕ ਆ?
ਇਹ ਡੈਡੀ ਨਾਲ ਗੱਲ ਕਰਾਤੀ ਮੈਂ।
ਕਰਾਤੇ
ਇਹ ਠੀਕ, ਸਾਰੇ ਦੇ ਹਾਲ ਚਾਲ ਪੁੱਛਦਾ,
ਹਾਂ, ਇਹ ਠੀਕ ਆ।
ਸਾਰਿਆਂ ਦੇ
ਸਾਰਿਆਂ ਨੂੰ ਪੁੱਛਦਾ,
ਭੂਆ ਜੀ
ਨਾਂ ਪਤਾ।
ਕਹਿੰਦਾ ਸਾਡੇ ਗੁਆਂਢੀ, ਕਹਿੰਦਾ ਭੂਆ ਜੀ ਠੀਕ ਨੇ?
ਨੂੰ ਵੀ ਜਾਣਦਾ। ਹਾਂ
ਮਾਂ ਵੀ
ਨਹੀਂ, ਠੀਕ ਆ,
ਹਾਂ।
ਕਿਹੜੀ ਨੂੰ ਵੱਧ ਪਿਆਰ
ਨਹੀਂ ਠੀਕ ਆ।
ਜੇ
ਕਰਦਾ ਤੂੰ ਭੂਆ ਜੀ ਨੂੰ?
ਇਹ ਅਸੀਂ ਵੀ ਉਰੇ ਨੂੰ ਹੋ ਜਾ, ਅਸੀਂ ਹੁਣ ਵੀਡੀਓ ਪਾਵਾਂਗੇ ਤੇ ਉਹ ਭੂਆ ਜੀ ਨੂੰ ਮਿਲਣੀ ਚਾਹੁੰਦਾ। ਅਸੀਂ ਉਹਨਾਂ ਨੂੰ ਭੂਆ ਜੀ ਨੂੰ ਬੇਨਤੀ ਕਰਦੇ। ਕਿਹੜੀ ਕਿਹੜੀ ਭੂਆ ਜੀ ਆ ਤੇਰੀ?
ਨੌ ਦੱਸ ਦੇ।
ਨਾ, ਚਾਰ ਭੂਆ ਨੇ।
ਚਾਰ ਨੇ, ਚਾਰ।
ਚਾਰ ਭੂਆ ਨੇ ਵੀ ਬਈ ਆਪਣੇ ਭਤੀਜੇ ਨੂੰ ਜ਼ਰੂਰ ਮਿਲ ਕੇ ਜਾਓ ਟਾਈਮ ਕੱਢ ਕੇ।
ਵੀ ਆਪਣੇ ਭਤੀਜੇ ਨੂੰ ਮਿਲ ਕੇ ਜਾਓ, ਹੁਣ ਜਮੇ ਠੀਕ ਆ। ਇਹ ਤੁਹਾਨੂੰ ਮਿਸ ਕਰਦਾ, ਮੈਂ ਕਹਿਣ ਦਾ ਮਤਲਬ ਯਾਦ ਕਰਦਾ।
ਬਹੁਤ ਯਾਦ ਕਰਦਾ,
ਯਾਦ ਕਰਦਾ।
ਹਾਂਜੀ
ਮਿਲ ਕੇ ਜਾਓ ਇਹਨੂੰ।
ਜੀਤੀ, ਤੈਨੂੰ ਵੀ ਕਿਹਾ ਹੈ ਵੀ ਕਹੀ।
ਹਾਂ ਜੀ ਹਾਂ, ਮੈਨੂੰ ਵੀ ਕਿਹਾ। ਕਿਹੜੀ ਭੂਆ ਨੂੰ ਵੱਧ ਪਿਆਰ ਕਰਦਾ, ਬਿੰਦੀ ਨੂੰ?
ਨਹੀਂ, ਬਿੰਦੀ ਭੂਆ
ਅੱਛਾ, ਭੂਆ ਤਾਂ ਇੱਕੋ
ਸਵਰਨੋ
ਜਿਹੜੀ
ਜਿਹੀਆਂ ਹੁੰਦੀਆਂ ਨੇ,
ਭੂਆ ਨਾ,
ਆ।
ਉਹ ਛੋਟੀ ਹੋਣੀ ਆ।
ਸਮਰਾਲੀ ਨੂੰ ਤਾਂ ਮੈਂ ਲਿਆਉਂ ਨਾਲ ਜਿੱਦਾਂ ਕਿਤੇ ਆਏ ਹਨਾ।
ਆਹੋ, ਤਾਂ ਲਿਆਇਓ।
ਹਾਂ, ਠੀਕ ਆ।
ਚਲੋ ਜੀ।
ਚਲੋ ਓਕੇ ਪੁੱਤ,
ਹੋਰ ਤੇ ਲਿਆਉਂ ਫੋਨ ਕਰਕੇ।
ਹਾਂ, ਚੰਗਾ ਭੈਣ
ਲਿਆਵਾਂਗੇ ਜ਼ਰੂਰ।
ਚਲੋ ਠੀਕ ਹੈ ਨਾ, ਸੇਵਾ ਸੁਵਾ ਕਰਿਆ ਕਰ ਚੰਗਾ, ਠੀਕ ਹੋ ਜਾਣਾ ਤਾਂ ਹੁਣ।
ਜੀ, ਵੀ ਜ਼ਰੂਰ ਆਪਣੇ ਭਤੀਜੇ ਨੂੰ ਮਿਲ ਕੇ ਜਾਓ।
ਸਾਈਡ ਨਵੀਂ ਬਿਲਡਿੰਗ ਬਣ ਰਹੀ ਆ, ਆਪਣਾ ਫਰਜ਼ Sewa Society Lachkani, ਤੇ ਕਿਚਨ ਵੀ ਹੁਣ ਇੱਥੇ ਤਿਆਰ ਹੋ ਰਹੀ ਆ। ਪਹਿਲਾਂ ਪ੍ਰਸ਼ਾਦਾ ਵੀਰ ਦੇ ਘਰ ਤੋਂ ਤਿਆਰ ਹੋ ਕੇ ਆਉਂਦਾ ਸੀਗਾ।
ਪ੍ਰਸ਼ਾਦਾ ਵੀ ਇਹਨਾਂ ਦਾ ਮਾਤਾ ਜੀ ਔਰ ਦੋ ਬੀਬੀਆਂ ਬਣਾਉਂਦੀਆਂ ਨੇ, ਕਿਉਂ ਪ੍ਰਸ਼ਾਦਾ ਸੁੱਖ ਨਾਲ
ਘਰੇ ਹੀ ਰੱਖੇ ਹੋਏ ਨੇ, ਹਾਂ, ਰੱਖਿਆ ਹੋਈਆਂ ਨੇ।
ਬੜਾ ਬਣ ਕੇ ਆਉਂਦਾ ਉਹਦੇ।
ਘਰੋਂ ਬਣ ਕੇ ਆਉਂਦਾ।
ਘਰੋਂ ਬਣ ਕੇ ਆਉਂਦਾ।
ਹੁਣ
ਅੱਛਾ, ਇੱਥੇ ਨਹੀਂ ਰੱਖਿਆ
ਨਹੀਂ,
ਇਹ ਰਸੋਈ
ਜੀ।
ਉਹ ਬਣੀ ਆ ਹੁਣ ਰਸੋਈ।
ਬਣਦੀ ਆ।
ਅੱਛਾ ਜੀ।
ਤੇ ਮਹਾਰਾਜ ਨੇ ਕਿਰਪਾ ਕੀਤੀ ਕਿ ਇੱਥੇ ਆਉਣ ਦਾ ਸਬੱਬ ਬਣਿਆ। ਤੇ ਕਈ ਚੀਜ਼ਾਂ ਮਤਲਬ ਆਪਾਂ ਜਾਂਦੇ ਹਾਂ ਹਨਾ, ਕਿ ਹੋਰ ਜਗ੍ਹਾ ਤੇ ਵੀ ਜਾਂਦੇ ਆਂਗੇ, ਪਰ ਇੱਥੇ ਆ ਕੇ ਇੱਕ ਮਤਲਬ ਵੀ ਇਹ ਵੀ ਇੱਕ ਨਵੀਂ ਮਤਲਬ ਚੀਜ਼ ਸੀਗੀ ਜਿਹੜੀ ਦੇਖਣ ਨੂੰ ਮਿਲੀ ਹੈਗੀ। ਬਹੁਤ ਵੱਡੀ ਵੀਰੇ ਦੀ ਵੀ ਕੁਰਬਾਨੀ ਆ, ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਸੀਗੇ, ਇੱਕ ਮਰੀਜ਼ ਘਰ ਦੇ ਵਿੱਚ ਸਾਂਭਣਾ, ਆਪਣਾ ਕੋਈ ਇੱਕ ਬਜ਼ੁਰਗ ਜਾਂ ਬੱਚਾ ਬਿਮਾਰ ਹੋਵੇ, ਉਹਨੂੰ ਸਾਂਭਣ ਦੇ ਵਿੱਚ ਹੀ ਸਾਰੀ ਫੈਮਿਲੀ ਮਤਲਬ ਕਮਲੀ ਹੋ ਜਾਂਦੀ ਆ। ਤੇ ਇੱਥੇ ਮਤਲਬ 87 ਸ਼ਾਇਦ ਹੁਣ ਇਸ ਟਾਈਮ ਤੇ ਜਿਹੜੇ ਮਰੀਜ਼ ਨੇ ਜਿਹੜਿਆਂ ਨੂੰ ਹੁਣ ਸਾਂਭਿਆ ਜਾਂਦਾ ਆ, ਤੇ ਕਾਫੀ ਉਹਨਾਂ ਦੇ ਵਿੱਚੋਂ ਠੀਕ ਹੋ ਕੇ ਘਰੇ ਵੀ ਚੱਲ ਗਏ ਆ ਤੇ ਕਾਫੀ ਹਲੇ ਇਲਾਜ ਹੋ ਰਿਹਾ ਆ। ਤੇ ਬਹੁਤ ਵੱਡੀ ਗੱਲ ਆ, ਮਹਾਰਾਜ ਜਿਹਦੇ ਤੇ ਕਿਰਪਾ ਕਰਦੇ ਆ ਉਹ ਸੇਵਾ ਕਰਦੇ ਆ। ਤੇ ਜਿੰਨਾ ਵੀ ਹੋ ਸਕਿਆ ਸੇਵਾ ਕਰਿਓ, ਤੇ ਜਿਹੜਾ ਇੱਥੇ ਆ ਸਕਦਾ ਆ ਇੱਕ ਵਾਰੀ ਆ ਕੇ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਦੂਰੋਂ ਬੈਠੇ ਕਈ ਵਾਰ ਆਪਾਂ ਗੱਲਾਂ ਕਰ ਦਿੰਦੇ ਆ, ਸਵਾਲ ਉਠਾਉਂਦੇ ਰਹਿੰਦੇ ਆ, ਪਰ ਇੱਕ ਅਸਲ ਚੀਜ਼ਾਂ ਉੱਥੇ ਜਾ ਕੇ ਦੇਖ ਕੇ ਪਤਾ ਲੱਗਦੀਆਂ ਨੇ।
ਬੇਟਾ, ਸੇਵ ਆ ਕੇ ਜ਼ਰੂਰ ਦੇਖ ਕੇ ਜਾਇਓ।
ਹਾਂਜੀ।
ਸੇਵਾ ਕਰਨੀ ਨਾ ਕਰਨੀ ਉਹ ਤੁਹਾਡੀ ਆਪਣੀ ਆ।
ਨਾ ਕਰਨੀ ਉਹ ਤੁਹਾਡੀ ਇੱਛਾ ਆ।
ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ, ਜੇ ਤੁਸੀਂ ਆਵੋਗੇ ਉਹਦੇ ਆਉਣ ਨਾਲ ਬਹੁਤ ਫਰਕ ਪੈਂਦਾ।
ਹਾਂਜੀ। ਹਾਂਜੀ। ਬਾਕੀ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਆ ਕਿ ਸਾਨੂੰ ਕੋਈ ਨਾ ਕੋਈ ਮਿਲਣ ਆਉਂਦਾ ਆ, ਕਿਉਂਕਿ ਕਈ ਵਾਰ ਕਈਆਂ ਦੇ ਪਰਿਵਾਰ ਵੀ ਇੱਥੇ ਮਿਲਣ ਦੇ ਲਈ ਨਹੀਂ ਆਉਂਦੇ ਹੈਗੇ। ਪਰਿਵਾਰ ਦੇਖੋ ਜਿਨ੍ਹਾਂ ਨੂੰ ਛੱਡ ਦਿੰਦੇ ਆ, ਉਹਨਾਂ ਦੀ ਵੀਰ ਮਤਲਬ ਹੈਲਪ ਕਰ ਰਿਹਾ ਆ, ਕਿੰਨੀ ਵੱਡੀ ਗੱਲ ਆ। ਤੇ ਤੁਸੀਂ ਜ਼ਰੂਰ ਆ ਕੇ ਜਾਇਓ। ਤੇ ਆਪਾਂ ਅੱਜ ਦੀ ਵੀਡੀਓ ਦੀ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।